ਯੂ ਐਸ ਦੇ ਵਿੱਚ ਜਿਹੜੇ ਵੀਜ਼ੇ ਸਾਡੇ ਲੋਕਾਂ ਨੂੰ ਆਉਂਦੇ ਨੇ, ਉਹ ਉਹ ਤੇ ਬਹੁਤ ਵੱਡੀ ਪ੍ਰੋਬਲਮ ਆਈ ਹੋਈ ਹੈ। ਟਾਈਟਨ ਕਰਤਾ ਜੀ ਮਿਸਟਰ ਟਰੰਪ ਨੇ ਇਸ ਗੱਲ ਨੂੰ, ਬਹੁਤ ਟਾਈਟ ਕਰਤਾ। ਟਾਈਟ ਕੀ ਕੀਤਾ ਕਿ ਜਿਹੜੇ H B one visa, F one visa, ਹੋਰ ਕਈ ਵੀਜ਼ੇ ਨੇ, ਉਹਨਾਂ ਦੇ ਉੱਤੇ ਵੇਵਰ ਮਿਲ ਜਾਂਦੀ ਸੀਗੀ, ਜਿਹਦੇ ਕਰਕੇ ਤੁਹਾਨੂੰ ਦੁਬਾਰੇ ਨਹੀਂ ਸੀ ਜਾਣਾ ਪੈਂਦਾ। ਉਹ ਵੇਵਰ ਵਾਲਾ ਕੰਮ ਚੱਕਤਾ ਜੀ। ਹੁਣ ਤੁਹਾਨੂੰ ਹਰ ਵਾਰੀ ਹੋਈ, ਅਨਲੈਸ ਤੁਸੀਂ ਕੋਈ ਗੱਲ ਹੈਗੀ ਆ, ਸਰਟਨ ਕੰਡੀਸ਼ਨਸ ਪੂਰੀਆਂ ਕਰਦੇ ਹੋ ਨੇ, ਨਹੀਂ ਉਹ ਤੁਹਾਨੂੰ ਵੇਵਰ ਚੱਕ ਦਿੱਤੀ ਗਈ ਹੈ, ਤੁਹਾਨੂੰ ਹਰ ਵਾਰੀ ਜਾਣਾ ਪਏਗਾ ਆਪਦੀ ਵੀਜ਼ਾ ਲੈਣ ਵਾਸਤੇ। ਸਾਡੇ ਬਹੁਤ ਲੋਕ ਟੈਂਪਰੇਰੀ ਵੀਜ਼ੇ ਦੇ ਉੱਤੇ ਯੂ ਐਸ ਤੋਂ ਆਉਂਦੇ ਸੀਗੇ ਔਰ ਟਰੰਪ ਨੇ ਆਪਦੇ ਦੇਸ਼ ਵਾਸਤੇ ਵਧੀਆ ਗੱਲ ਕੀਤੀ ਹੈ, ਯੈਸ। ਪਤਾ ਨਹੀਂ ਇਹ ਕਿੰਨੀ ਦੇਰ ਤੱਕ ਵਧੀਆ ਰਹੇਗੀ, ਇਹ ਪਤਾ ਨਹੀਂ, ਪਰ ਨੁਕਸਾਨ ਸਾਡੇ ਲੋਕਾਂ ਦਾ ਹੋਵੇਗਾ ਜਿਹੜਾ ਕਿ ਆ ਕੇ ਅਸੀਂ ਯੂ ਐਸ ਦੇ ਵਿੱਚ ਆ ਕੇ ਕੰਮ ਕਰਦੇ ਹਾਂ, ਆ ਕੇ ਅਲਟੀਮੇਟਲੀ ਫਿਰ ਅਸੀਂ ਇੱਥੇ ਸੈਟਲ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਉਹਦੇ ਵਿੱਚ ਟਰੰਪ ਨੇ ਬਹੁਤ ਵੱਡਾ ਅੜਿੱਕਾ ਪਾਤਾ ਔਰ ਟਰੰਪ ਕਹਿ ਰਿਹਾ, ਮੇਰੇ ਆਪਦੇ ਲੋਕਾਂ ਨੂੰ ਮੈਂ ਜੌਬਸ ਦੇਣੀਆਂ ਨੇ। ਪਰ ਕੀ ਤੁਹਾਡੇ ਦੇਸ਼ ਦੇ ਵਿੱਚ, ਟਰੰਪ ਸਾਹਿਬ, ਜਿਹੜੀਆਂ ਜੌਬਸ ਫੋਰਨਰਸ ਆ ਕੇ ਕਰਦੇ ਨੇ, ਉਹ ਤੁਹਾਡੇ ਦੇਸ਼ ਦੇ ਲੋਕ ਕੁਆਲੀਫਾਈ ਵੀ ਹੈਗੇ ਕਿ ਨਹੀਂ ਹੈਗੇ? ਮੇਰੇ ਖਿਆਲ ਵੀਹ ਪਰਸੈਂਟ ਤਾਂ ਇੰਡੀਅਨ ਡਾਕਟਰਸ ਕੰਮ ਕਰ ਰਹੇ ਨੇ, ਜਿਵੇਂ ਤੁਹਾਡੇ ਕੋਲ ਇਨਫ ਡਾਕਟਰਸ ਹੀ ਹੈ ਨਹੀਂਗੇ। ਜਿਹੜੇ ਤੁਹਾਡੇ ਨਾਸਾ ਦੇ ਵਿੱਚ ਪੱਚੀ ਪਰਸੈਂਟ ਤੋਂ ਉੱਪਰ ਜਿਹੜੇ ਲੋਕ ਕੰਮ ਕਰ ਰਹੇ ਨੇ, they are born in India. ਮੈਂ ਇਕੱਲੇ ਇੰਡੀਆ ਦੀ ਗੱਲ ਕਰ ਰਿਹਾ ਜੀ, ਬਾਕੀਆਂ ਦੀ ਨਹੀਂ। ਤੁਹਾਡੇ ਕੋਲ ਇੰਨੇ ਸਾਇੰਟਿਸਟ ਹੀ ਹੈ ਨਹੀਂਗੇ।